Yeah, proof.
ਹੁਸਨ ਤੇਰਾ ਤੌਬਾ, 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 ਤੌਬਾ। ਹੁਸਨ ਤੇਰਾ ਤੌਬਾ, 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 ਤੌਬਾ। ਹੁਸਨ ਤੇਰਾ ਤੌਬਾ, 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 ਤੌਬਾ। ਆਓ ਲੈ ਲਿਆ ਕੁੜੀ ਨੇ ਦਿਲ ਸਾਡਾ, ਹਾਲੇ ਥੋੜ੍ਹਾ ਸਾਫ਼ ਜਿਹਾ ਨਹੀਂ ਲੱਗਦਾ ਇਰਾਦਾ। ਗੁੱਤ ਬਾਹਲੀ ਲੰਬੀ ਨਹੀਂ ਰੱਖੀ ਹੈ ਮੁਟਿਆਰ ਨੇ, ਹੈ ਦੇਖਦਾ ਪਰਾਂਦਾ ਨਹੀਂ ਉਹ ਦੇਖਦਾ ਪਰ।
ਨਮਸਕਾਰ ਜੀ।
ਹਾਂਜੀ ਸਰ।
ਆਓ, ਆਓ।
ਹੈਪੀ ਆ ਜਾਓ ਇੱਧਰ ਨੂੰ। ਹੈਪੀ ਆ ਜਾ, ਮੋਢਾ ਆ।
ਵਾਹ ਜੀ।
ਮੁਬਾਰਕਾਂ ਜੀ ਸਭ ਨੂੰ।
Thank you. Welcome sir.
ਪਹਿਲਾਂ ਤੁਸੀਂ ਪਾ ਦਿਓ। ਹਾਂਜੀ। ਪਹਿਲਾਂ ਜੀ ਤੁਸੀਂ ਹਾਰ ਪਾਓ ਜੀ। ਇੱਧਰ ਦੇਖਿਓ ਸਰ, ਹਾਰ ਲਾ ਕੇ ਹੱਥ। ਠੀਕ ਹੈ ਸਰ, ਨੈਕਸਟ ਕਰੋ ਅੱਗੇ। ਇੱਧਰ ਵੀਰ ਜੀ, ਇੱਧਰ ਦੇਖਣਾ ਜੀ, ਇੱਧਰ ਦੇਖਣਾ, ਇੱਧਰ ਜੀ। ਹਾਂਜੀ, ਠੀਕ ਹੈ ਜੀ, ਆ ਜਾਓ ਜੀ। ਚਲੋ, ਚਲੋ, ਇੱਕ ਉਧਰੋਂ ਜੀ, ਇੱਕ ਉਧਰ ਪਾ ਦਿਓ, ਇੱਕ ਉਧਰ ਪਾ ਦਿਓ। ਇੱਧਰ ਦੇਖਣਾ ਜੀ। ਠੀਕ ਹੈ ਜੀ।
ਆਓ ਜੀ। ਇਹ ਸਾਡੇ ਸੈਕਟਰੀ ਸਾਹਿਬ।
ਮੈਮ, ਇੱਧਰ ਦੇਖੋ, ਮੈਮ, ਇੱਧਰ।
ਇਹ ਸਾਡੇ
ਸੁਖਚੈਨ।
ਮੈਮ, ਸਾਈਡ ਤੇ ਥੋੜ੍ਹਾ ਜਿਹਾ, ਪਲੀਜ਼, ਇੱਕ ਮਿੰਟ।
ਗਾਉਣ।
ਇਕੱਠੇ ਕਰਕੇ ਇੱਕ ਲੈ ਲੈਣਾ।
ਹਾਂਜੀ, ਹਾਂ, ਕਰ ਰਹੇ ਹਾਂ।
ਸਰ, ਇਹ ਸਰ, ਇਹ ਸਾਡੇ ਚੇਅਰਮੈਨ ਸਾਹਿਬ ਨੇ ਜੀ, ਵਿਜੇ ਅਦਲਖਾ ਜੀ, ਇਹ ਸਾਡੇ ਆਲ ਇੰਡੀਆ ਦੇ ਪ੍ਰਧਾਨ ਨੇ ਭਾਈਚਾਰੇ ਦੇ, ਐਮ ਐਲ ਕਲਿਆਣੀ ਜੀ, ਇਹ ਸੀ ਐਲ ਅਦਲਖਾ ਜੀ ਸਾਡੇ ਵਾਈਸ ਪ੍ਰਧਾਨ ਨੇ, ਤੇ ਸਾਡੇ ਗੁਲਾਟੀ ਸਾਹਿਬ, ਵਕੀਲ ਸਾਹਿਬ ਦਿੱਲੀ ਤੋਂ, ਤੇ ਚੇਅਰਮੈਨ ਨੇ ਸਾਡਾ ਭਾਈਚਾਰਾ ਹੈਗਾ ਸਾਰਾ, ਤੇ ਐਮ ਐਲ ਛਾਬੜਾ ਜੀ ਸਾਡੇ।
ਸਰ, ਥੋੜ੍ਹਾ ਥੋੜ੍ਹਾ ਖੋਲਿਓ ਜੀ, ਇੱਕ ਸਨੈਪ ਹੋ ਜਾਏ ਇਕੱਠਿਆਂ ਦੀ।
ਫ੍ਰੀ ਬਣਾ ਲਓ ਖੁੱਲ੍ਹੀ।
ਹਾਂਜੀ।
ਆ ਜਾਓ, ਆ ਜਾਓ, ਆ ਜਾਓ।
ਹੋ ਗਈ ਸਰ।
उधर देखो अंकल की तरफ, आईज ओपन कर पूरी। धनुष ऐसे पकड़। जो आगे कैमरे की तरफ देख।
ਚੱਲ, ਚੱਲ।
ਬਸ ਠੀਕ ਹੈ ਜੀ, ਸਾਹਮਣੇ ਜੀ।
ਸਾਰੇ ਕਵਰ ਆਪਣੇ ਸਾਡੇ ਪਤਾ ਕੀ ਆ ਜੀ ਰਹੇ ਸਾਰੇ ਕਵਰ ਆ ਜੀ, ਦੇਖੋ ਸਾਡੇ ਠੀਕ ਹੈ ਸਾਰੇ।
ਹਾਂ ਜੀ, ਸਾਹਮਣੇ ਜੀ। ਇੱਧਰ ਆਓ।
ਹਾਂਜੀ, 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 ਹਾਂਜੀ। ਇੱਧਰ ਸਰ, ਇੱਧਰ। ਸਰ, ਇਸ ਕੈਮਰੇ ਦੇਖੋ।
ਮੈਡੀਸਨ ਕੈਂਪ ਤੇ ਉੱਥੇ ਤੁਹਾਡੇ ਸਾਰਿਆਂ ਦਾ ਪਹੁੰਚਣ ਤੇ ਮੈਂ ਆਪਣੀ ਐਸੋਸੀਏਸ਼ਨ ਵੱਲੋਂ ਧੰਨਵਾਦ ਵੀ ਕਰਦਾ ਤੇ ਤੁਹਾਨੂੰ ਜੀ ਆਇਆਂ ਵੀ ਕਹਿੰਦਾ। ਨਾਭੇ ਦੇ ਵਿੱਚ ਸਾਨੂੰ ਇਹ ਫੰਕਸ਼ਨ ਕਰਦੇ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ, ਸਿਲਵਰ ਜੁਬਲੀ ਕਿਹਾ ਜਾ ਰਿਹਾ ਹੈ, ਵੈਸੇ 27ਵਾਂ ਹੈ, ਕਿਉਂਕਿ ਦੋ ਕਰੋਨਾ ਵਾਲੇ ਸਾਲ 'ਚ ਅਸੀਂ ਸਾਲ ਮਿਸ ਕਰ ਲਿਆ ਸੀ ਫੰਕਸ਼ਨ। ਇਸ ਕਰਕੇ ਜਿਹਨੂੰ ਅਸੀਂ 25ਵਾਂ ਕਹਿ ਰਹੇ ਹਾਂ, 25ਵਾਂ ਕੈਂਪ ਹੈ ਤੇ 25ਵਾਂ ਹੀ ਇਹ ਪ੍ਰੋਗਰਾਮ। 150 ਦੇ ਕਰੀਬ ਜਿਹੜੇ ਹੈੱਡ ਆਫ the family ਨੇ, ਜਿਹੜੇ 47 ਦੇ ਵਿੱਚ ਡਿਸਟ੍ਰਿਕਟ ਮੀਆਂਵਾਲੀ ਦੇ ਕਿਸੇ ਵੀ ਸ਼ਹਿਰ 'ਚ ਰਹਿੰਦੇ ਸੀ, ਉਹਦੇ 'ਚ ਕੋਈ ਜਾਤ ਵਾਲਾ ਚੱਕਰ ਨਹੀਂ ਹੈ। ਵਿੱਚ ਸਾਡੇ ਕੋਲ ਪੰਡਤ ਵੀ ਨੇ, ਸਰਦਾਰ ਵੀ ਨੇ, ਹਿੰਦੂ ਵੀ ਨੇ, ਜੋ ਵੀ ਜਿਸ ਦਾ ਜਿਸ ਦਾ ਪੇਸ਼ਾ ਸੀ। ਸਾਡਾ ਮਤਲਬ ਬੇਸਿਕਲੀ ਰੈਜ਼ੀਡੈਂਟ ਸੁਸਾਇਟੀ ਹੈ। ਜਿਵੇਂ ਆਪਾਂ ਕਹਿੰਦੇ ਜਿਵੇਂ ਜ਼ਿਲ੍ਹੇ ਪਟਿਆਲੇ ਨਹੀਂ ਬਣਦੇ, ਉਸ ਤਰ੍ਹਾਂ ਜ਼ਿਲ੍ਹਾ ਮੀਆਂਵਾਲੀ ਜਿਹੜਾ ਪਾਕਿਸਤਾਨ 'ਚ ਹੈ, ਤੇ ਉੱਥੋਂ ਦੇ ਬਾਸ਼ਿੰਦਿਆਂ ਨੇ। ਦਿੱਲੀ ਦੇ ਅੰਦਰ ਸਾਡੀ ਸੈਂਟਰ ਬਾਡੀ ਹੈ, ਜਿਸ ਦੇ ਗਵਰਨਿੰਗ ਬਾਡੀ ਦੇ ਚੇਅਰਮੈਨ ਸਾਡੇ ਐਸ ਕੇ ਗੁਲਾਟੀ ਜੀ, ਮੌਜੂਦਾ ਪ੍ਰਧਾਨ ਸ਼੍ਰੀ ਐਮ ਐਲ ਕਲਿਆਣੀ ਜੀ, ਸਾਡੇ ਵਿਜੇ ਅਦਲੱਖਾ ਜੀ ਜਿਹੜੇ ਪਾਸਟ ਪ੍ਰੈਜ਼ੀਡੈਂਟ ਵੀ ਨੇ, ਤੇ ਸਾਡੀ ਹਰਿਦੁਆਰ ਦੇ ਵਿੱਚ ਜਿਹੜੀ, ਠੀਕ ਹੈ ਜੀ।
ਨਹੀਂ ਖਿੱਚਣੀ।
है झोंके वाली, छू के गुज़र जाने दे। तेरी लचक है कि जैसे डाली, दिल में उतर जाने दे। आजा बाहों में करके बहाना।
है तुझ में फना, चांद सिफारिश जो करता हमारी, देता वो तुमको बता। शर्मो हया के पर्दे गिरा के करनी है हमको खता।
ਆਗੇ ਬੱਸਾਂ ਪੋਚਵੀਆਂ ਵਾਲੇ, ਆਗੇ ਪੱਗਾਂ ਪੋਚਵੀਆਂ ਵਾਲੇ, ਕਿਹੜੀ ਗੱਲੋਂ ਆਕੜਾਂ ਦਿਖਾਈ ਜਾਨੀ ਏ? ਹਾਣ ਦੀਆਂ ਕੁੜੀਆਂ ਤੇ ਛਾਈ ਜਾਨੀ ਏ, ਨੀ ਇਹ ਫਨੀਅਰ ਜਾਣੇ ਨੀ ਸੰਭਾਲੇ। ਆਗੇ ਪੱਗਾਂ ਪੋਚਵੀਆਂ।
ਹੁਣ ਤਾਂ ਆਈ ਹੈ ਨਾ।
ਹਾਂ।
ਪਹਿਲਾਂ ਭਜਾ ਕੇ ਲੈ ਗਏ ਸਾਨੂੰ, ਕੋਈ ਨਹੀਂ। ਆਪਣੇ ਵਾਲੇ ਦਾ।
Randhir Singh Nabha.
ਹੈਂ?
ਰਣਧੀਰ ਸਿੰਘ ਨਾਭੇ ਵਾਲਾ।
ਹਾਂ, ਇਹ ਟੀਵੀ ਤੇ ਦਿਖਾਇਆ।
ਆਵਾਜ਼ ਨਹੀਂ ਆਉਂਦੀ।
ਕਲਿਆਣੀ ਵੀ ਆਏ ਨੇ, ਮੈਂ ਉਹਨਾਂ ਦਾ ਵੀ welcome ਕਰਦਾ। ਕੱਟੜ ਸਾਹਿਬ ਕਹਿੰਦੇ ਹੁੰਦੇ ਨੇ ਕਿ ਤੁਸੀਂ ਮੈਨੂੰ ਹੁਣ ਗੈਸਟ ਨਾ ਕਿਹਾ ਕਰੋ, ਮੈਂ ਤੁਹਾਡਾ ਮੈਂਬਰ ਬਣ ਚੁੱਕਿਆ। ਵਾਕਿਆ ਹੀ ਜਿਸ ਤਰ੍ਹਾਂ ਦੀ ਇਹਨਾਂ ਨੇ ਸਾਡੇ ਨਾਲ ਯਾਰੀ ਨਿਭਾਈ ਹੈ, ਤਾਂ ਇਹ ਹੁਣ ਕੋਰਟ ਦੇ ਨਹੀਂ, ਮੀਆਂ ਵਾਲੇ ਵੀ ਬਣ ਚੁੱਕੇ ਨੇ। ਇਹ ਵੀ ਸਾਡੇ ਮੈਂਬਰ ਵਾਂਗੂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਨੇ। ਤੇ ਉਹ ਉਚੇਚੇ ਨੇ, ਯਾਰ ਮੇਰਾ ਤਾਂ ਦਿਲ ਉਰੇ ਹੀ ਹੈ, ਉੱਥੇ ਬੰਦੇ ਭੇਜ ਥੋੜਾ। ਏਅਰਪੋਰਟ ਤੋਂ ਫੇਰ ਵੀ ਚੱਲ ਕੇ ਇੱਥੇ ਆਏ, ਬਹੁਤ ਇਹਨਾਂ ਦਾ ਧੰਨਵਾਦ ਹੈ। ਇਸ ਵਾਰ ਇਸ ਕੜੀ ਦੇ ਵਿੱਚ ਸਾਡੇ ਨਾਲ ਇੱਕ ਮੈਂਬਰ ਦੇ ਤੌਰ ਤੇ ਹੋਰ ਜੁੜ ਰਹੇ ਆ ਸਰਦਾਰ ਚਰਨ ਸਿੰਘ ਜੀ, ਜੋ ਕਿ ਇੱਕ ਜਾਨੀ ਮਾਨੀ ਨਾਭੇ ਦੀ ਹੈਸੀਅਤ ਨੇ। ਇੱਥੇ ਮਲਕੀਤ ਕੰਬਾਈਨ ਹੈ, Nabha is city of combines, ਨਾਭੇ ਨੂੰ ਕੰਬਾਈਨਾਂ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਤਾਂ ਮਲਕੀਤ ਕੰਬਾਈਨ ਦਾ ਜਿਹੜਾ ਨਾਮ ਹੈ, ਉਹ ਬਹੁਤ ਹੀ ਉੱਚਾ ਹੈ ਸਾਰੇ।
ਇਹਨਾਂ ਨੇ ਮੈਨੂੰ ਬਹੁਤ ਵੱਡਾ ਮਾਣ ਬਖਸ਼ਿਆ। ਇਹ ਸਾਡੇ ਭਰਾ 1947 ਤੋਂ ਸਾਡੇ ਲਾਗਲੇ ਦੇਸ਼ ਪਾਕਿਸਤਾਨ ਤੋਂ ਆਏ ਸੀ, ਜਦੋਂ ਵੰਡ ਹੋਈ ਸੀ, ਤੇ ਇਹਨਾਂ ਨੇ ਇੱਥੇ ਆ ਕੇ ਸਾਡੇ ਦੇਸ਼ ਦਾ ਨਾਮ ਬੜਾ ਉੱਚਾ ਚੱਕਿਆ। ਅੱਜ ਇਹਨਾਂ ਨੇ ਬੜਾ ਸ਼ਲਾਘਾਯੋਗ ਕੰਮ ਕੀਤਾ, ਇੱਥੇ ਖੂਨਦਾਨ ਦਾ ਕੈਂਪ ਵੀ ਲਾਇਆ ਤੇ ਮੈਡੀਸਨ ਵੀ ਫ੍ਰੀ ਦਿੱਤੀ ਜਾਊਗੀ ਤੇ ਮੈਡੀਕਲ ਕੈਂਪ ਵੀ ਲਾਏ ਨੇ। ਤੇ ਮੈਂ ਪਰਮਾਤਮਾ ਮੂਹਰੇ ਅਰਦਾਸ ਕਰਦਾ ਵੀ ਇਹ ਬਰਾਦਰੀ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਕਰਦੀ ਰਹੇ।
ਹਰ ਸਾਲ ਦੀ ਤਰ੍ਹਾਂ ਵੱਡੇ ਫੰਕਸ਼ਨ ਕੀਤੇ ਜਾਂਦੇ ਨੇ, ਤੁਸੀਂ ਕਿਵੇਂ ਦੇਖਦੇ ਹੋ?
ਹਾਂ, ਮੈਂ ਤਾਂ ਦੇਖੋ ਅੱਜ ਪਹਿਲੀ ਵਾਰੀ ਆਇਆ, ਅੱਜ ਦੇਖ ਕੇ ਬੜਾ ਮਨ ਖੁਸ਼ ਹੋਇਆ। ਪਰਮਾਤਮਾ ਕਰੇ ਇਹ ਇਸ ਤੋਂ ਵੀ ਵੱਡੇ ਵੱਡੇ ਇਹ ਕੰਮ ਕਰਦੇ ਰਹਿਣ।
ਠੀਕ ਹੈ ਜੀ। ਅੱਜ ਪ੍ਰੋਗਰਾਮ 'ਚ।
ਦੇਖੋ ਜੀ, ਸਭ ਤੋਂ ਪਹਿਲੇ ਅੱਜ ਤੇ ਬੜੀ ਖੁਸ਼ੀ ਦਾ ਮੌਕਾ ਹੈ। ਸਾਡੀ All India Mianwali District Association Nabha Branch ਨੇ 25 ਸਾਲ ਦੇ ਇਹ ਕਾਰਜਕ੍ਰਮ ਦਾ ਪੂਰਾ ਕਰਕੇ ਅੱਜ ਰਜਤ ਜਯੰਤੀ ਸਮਾਰੋਹ ਮਨਾ ਰਹੇ ਨੇ।
ਔਰ ਇਸ ਸਮਾਰੋਹ ਦੇ ਵਿੱਚ ਨਾਭਾ ਬਿਰਾਦਰੀ ਨੇ ਸਮਾਜ ਸੇਵਾ ਵਾਸਤੇ ਬਲੱਡ ਡੋਨੇਸ਼ਨ ਕੈਂਪ ਔਰ ਮੈਡੀਕਲ ਚੈੱਕਅਪ ਕੈਂਪ ਦੀ ਆਯੋਜਨ ਕੀਤਾ ਹੈ, ਜੋ ਕਿ ਸੱਚਮੁੱਚ ਸਮਾਜ ਦੇ ਵਾਸਤੇ ਬਹੁਤ ਹੀ ਚੰਗਾ ਕੰਮ ਹੈ। ਉਸ ਤੋਂ ਇਲਾਵਾ ਸਾਡੀ ਇਸ ਨਾਭਾ ਬ੍ਰਾਂਚ ਨੇ ਬਜ਼ੁਰਗਾਂ ਦਾ ਸਨਮਾਨ, ਬੱਚਿਆਂ ਨੂੰ ਇਨਾਮ ਤੇ ਔਰਤਾਂ ਦਾ, ਸਾਡੀ ਜਿਹੜੀ ਲੇਡੀਜ਼ ਹੈ ਉਹ ਕੰਮ ਕਰਦੀਆਂ, ਉਹਨਾਂ ਦਾ ਸਨਮਾਨ, ਪਲੱਸ ਸਮਾਜ ਦੇ ਵਿੱਚ ਜਿਹੜੇ ਸਾਡੀ ਬਿਰਾਦਰੀ ਦਾ, ਸਾਡੇ ਦੇਸ਼ ਦਾ ਨਾਮ ਉੱਚਾ ਕਰ ਰਹੇ ਨੇ ਆਪਣੇ ਕੰਮ ਦੇ ਨਾਲ, ਉਹਨਾਂ ਦਾ ਸਨਮਾਨ ਕਰਨ ਦਾ ਇਹ ਸਾਰੇ ਪ੍ਰੋਗਰਾਮ ਆਰਗੇਨਾਈਜ਼ ਕੀਤੇ ਨੇ। ਉਹਦੇ ਲਈ ਮੈਂ ਨਾਭਾ ਬ੍ਰਾਂਚ ਨੂੰ ਬਹੁਤ-ਬਹੁਤ ਵਧਾਈ ਦਿਆਂਗਾ। ਇਸ ਨਾਭਾ ਬ੍ਰਾਂਚ ਦੇ ਇਸ ਕਾਰਜਕ੍ਰਮ ਨੂੰ ਲਗਾਤਾਰ 25 ਸਾਲ ਤੱਕ ਇਸ ਕਾਰਜਕ੍ਰਮ ਨੂੰ ਆਰਗੇਨਾਈਜ਼ ਕਰਨਾ ਕੋਈ ਛੋਟਾ ਕੰਮ ਨਹੀਂ, ਬਹੁਤ ਵੱਡਾ ਕੰਮ ਹੈ। ਇਸ ਲਈ ਮੈਂ ਬਿਰਾਦਰੀ ਦੇ ਜਿਹੜੇ ਪ੍ਰਧਾਨ ਨੇ ਜਸਪਾਲ ਜੁਨੇਜਾ ਜੀ, ਉਹਨਾਂ ਨੂੰ ਖਾਸ ਕਰ ਵਿਸ਼ੇਸ਼ ਰੂਪ ਤੇ ਵਧਾਈ ਦਿਆਂਗਾ, ਉਹਨਾਂ ਦੀ ਪੂਰੀ ਟੀਮ ਨੂੰ ਵੀ, ਔਰ ਨਾਲ ਨਾਲ ਨਾਭਾ ਦੇ ਜਿਹੜੇ ਸਾਡੇ ਮੀਆਂਵਾਲੀ ਬਰਾਦਰੀ ਦੇ ਪਰਿਵਾਰ ਨੇ, ਉਹ ਵੀ ਵਧਾਈ ਦੇ ਪਾਤਰ ਨੇ, ਕਿਉਂਕਿ ਜਦ ਤੱਕ ਉਹਨਾਂ ਦਾ ਸਹਿਯੋਗ ਨਹੀਂ ਹੋਏਗਾ, ਇਹ ਕਾਰਜਕ੍ਰਮ ਨਹੀਂ ਹੋ ਸਕਦੇ। ਤੇ ਮੈਂ ਇਹ ਕਹਿਣਾ ਚਾਹਾਂਗਾ ਕਿ ਨਾਭਾ ਬਿਰਾਦਰੀ, ਅਸੀਂ ਦਿੱਲੀ ਤੋਂ ਆਏ ਹਾਂ, ਸਾਡਾ ਤੁਹਾਨੂੰ ਸਲਾਮ ਹੈ। ਇਹ ਬੜੀ ਚੰਗੀ ਗੱਲ ਹੈ ਕਿ ਤੁਸੀਂ ਲਗਾਤਾਰ ਇੰਨੇ ਸਾਲਾਂ ਤੋਂ ਇਹ ਕਾਰਜਕ੍ਰਮ ਆਰਗੇਨਾਈਜ਼ ਕਰ ਰਹੇ ਹੋ। ਤੁਸੀਂ ਸੱਚਮੁੱਚ ਵਧਾਈ ਦੇ ਪਾਤਰ ਹੋ ਔਰ ਮੈਂ ਉਮੀਦ ਕਰਦਾ ਇਸੇ ਤਰ੍ਹਾਂ ਤੁਸੀਂ ਅੱਗੇ ਵੀ ਚੱਲਦੇ ਰਹੋਗੇ ਔਰ ਗੋਲਡਨ ਜੁਬਲੀ ਤੇ ਵੀ ਕੋਸ਼ਿਸ਼ ਕਰਾਂਗੇ ਅਸੀਂ ਤੁਹਾਡੇ ਨਾਲ ਹੋਈਏ। ਦੇਖੋ, ਅਸੀਂ ਤੁਹਾਡੇ ਲਈ ਵੀ ਚੰਗੀ ਗੱਲ ਮੰਗ ਲਈ, ਆਪਣੇ ਲਈ ਵੀ ਵੱਡੀ ਉਮਰ ਲੱਭ ਲਈ ਇਸੇ ਬਹਾਨੇ। ਤੇ ਤੁਹਾਨੂੰ ਬਹੁਤ ਬਹੁਤ ਵਧਾਈਆਂ। ਜੈ ਹਿੰਦ।